Meri Boli Punjabi ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਮੀਤ ਸਿੰਘ ਬਰਾੜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਤੇ ਅੱਜ ਆਪਾਂ ਗੱਲ ਕਰਾਂਗੇ ਇਕਾਈ, ਦਹਾਈ ਤੇ ਸੈਂਕੜੇ ਬਾਰੇ, ਜਿਹਨੂੰ ਅੰਗਰੇਜ਼ੀ ਦੇ ਵਿੱਚ Ones, tens ਤੇ hundreds ਕਿਹਾ ਜਾਂਦਾ ਹੈ। ਵੀਡੀਓ ਬਹੁਤ ਇੰਪੋਰਟੈਂਟ ਹੈ, ਜਿਹਨੂੰ ਕੋਈ ਕਾਹਲੀ ਹੈ ਉਹ ਛੱਡ ਕੇ ਜਾ ਸਕਦਾ ਹੈ। ਵੀਡੀਓ 'ਚ ਬਣੇ ਰਹੋ ਤੇ ਅੰਤ ਤੇ ਜ਼ਰੂਰ ਲਿਖਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਬੜੀ ਸਰਲ ਤੇ ਦੇਸੀ ਭਾਸ਼ਾ ਵਿੱਚ ਤੁਹਾਨੂੰ ਸਮਝਾਉਂਦੇ ਆ ਵੀ ਗੱਲ ਹੁੰਦੀ ਕੀ ਹੈ। ਜਿਹੜੇ ਵਨਜ਼ ਹੈ, ਇਕਾਈਆਂ, ਉਹ ਨਾਂ ਤੋਂ ਕਲੀਅਰ ਆ ਵੀ ਇੱਕ ਇੱਕ, ਇਹਨੂੰ ਆਪਾਂ ਨੌ ਤੱਕ ਗਿਣ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ, ਜਿਹਨੂੰ ਆਪਾਂ ਕਹਿੰਦੇ ਖੁੱਲ੍ਹੀਆਂ ਚੀਜ਼ਾਂ ਜੀ, ਇਹ ਹੈਗੀਆਂ ਨੌ। ਇਹ ਇਕਾਈਆਂ ਦੇ ਰੂਪ 'ਚ ਆਪਾਂ ਸੱਜੇ ਹੱਥ ਸ਼ੁਰੂ ਕਰਨਾ ਤੇ ਆਪਾਂ ਰੱਖ ਸਕਦੇ ਹਾਂ ਨੌ ਇਕਾਈਆਂ ਵਾਲੇ ਵਨਜ਼ ਵਨਜ਼। ਜਦੋਂ ਆਪਣੀਆਂ ਇਹ ਦਸ ਬਣ ਗਈਆਂ, ਉਦੋਂ ਇੱਕ ਇਹ ਦਹਾਈ ਬਣ ਗਈ, ਫਿਰ ਇਹ ਅਗਲੇ ਖਾਨੇ 'ਚ ਆਊਗਾ tens ਦੇ ਖਾਨੇ 'ਚ। ਜਿਵੇਂ ਆਪਾਂ ਇੱਕ ਦਸ ਦਾ ਬੰਡਲ ਬੰਨ੍ਹ ਲਿਆ ਤਾਂ ਆਪਣਾ ਇੱਥੇ ਆ ਜਾਣਾ। ਜੇ ਨੌ ਤੋਂ ਬਾਅਦ ਦਸ ਬਣਨਗੇ ਉਸ ਸਮੇਂ, ਜਿਸ ਤਰ੍ਹਾਂ ਆਪਣੇ ਕੋਲੇ ਮੰਨ ਲਓ ਬਾਰਾਂ ਬਣ ਜਾਂਦੇ ਆ, ਤਾਂ ਆਪਾਂ ਦਸ ਜੋ ਬਣ ਗਏ ਤਾਂ ਆਪਾਂ ਇੱਕ ਬੰਡਲ ਬੰਨ੍ਹਤਾ ਤੇ ਦੋ ਆਪਣੇ ਕੋਲੇ ਖੁੱਲ੍ਹੀਆਂ ਰਹਿ ਗਈਆਂ। ਤਾਂ ਆਪਣੇ ਕੋਲੇ ਇੱਥੇ ਆ ਜਾਣੀਆਂ ਦੋ, ਇੱਥੇ ਆ ਜੂ ਇੱਕ, ਇੱਥੇ ਦੋ ਖੁੱਲ੍ਹੀਆਂ ਰਹਿ ਗਈਆਂ ਸੀ ਤੇ ਇੱਕ ਬੰਡਲ ਦਸ ਵਾਲਾ ਬਚ ਗਿਆ ਸੀ, ਤਾਂ ਆਪਣਾ ਦਸ ਦੋ ਬਾਰਾਂ, ਕਿਉਂਕਿ ਦਸ ਤਾਂ ਦਹਾਈ 'ਚ ਆ ਗਿਆ, ਦਹਾਈ ਦਸ, ਦਹਾਈ tens, ਨਾਂ ਤੋਂ ਕਲੀਅਰ ਆ ਵੀ ਦਸ ਵਾਲਾ, ਤੇ ਦਸ ਦਾ ਇੱਕ ਬਣ ਗਿਆ ਸੀ ਤਾਂ ਆਪਾਂ ਇੱਕ ਲਿਖ ਲਿਆ, ਤੇ ਦੋ ਆਪਣੇ ਕੋਲੇ ਖੁੱਲ੍ਹੀਆਂ ਪਈਆਂ ਸੀ ਤਾਂ ਆਪਾਂ ਦੋ ਖੁੱਲ੍ਹੀਆਂ ਇੱਥੇ ਲਿਖ ਲਈਆਂ। ਹੁਣ ਗੱਲ ਆ ਗਈ ਆਪਣੀ hundreds place ਦੀ। ਜਦੋਂ ਆਪਣੇ ਕੋਲੇ ਦਸ ਵਾਲੀਆਂ ਨੌ ਬਣ ਗਈਆਂ, ਠੀਕ ਹੈ, ਨੌ ਤਾਂ ਨੌ ਲੱਗ ਜਾਣਗੇ ਇੱਥੇ, ਕੋਈ ਨੌ ਆਪਾਂ ਇੱਕ 'ਚ ਰੱਖ ਸਕਦੇ ਹਾਂ। ਜਦੋਂ ਦਸ ਬਣ ਜਾਣਗੇ, ਆਪਣੇ ਕੋਲੇ ਦਸ ਬਣ ਗਏ ਇੱਥੇ, ਇਕੱਲੀਆਂ ਇਕੱਲੀਆਂ ਕਰਕੇ ਇੱਕ ਬੰਡਲ ਬਣ ਗਏ, ਇਹ ਦਸ ਬਣ ਗਏ। ਜਦੋਂ ਦਸ ਬਣ ਗਏ, ਆਪਾਂ ਇਹਨਾਂ ਨੂੰ ਵੱਡਾ ਬੰਡਲ ਬਣਾ ਦਿਆਂਗੇ, ਇਕੱਠਾ ਕਰ ਦਿਆਂਗੇ, ਉਦੋਂ ਕੀ ਬਣ ਜੂਗਾ? ਸੈਂਕੜਾ। ਇੱਕ ਬਣ ਗਿਆ, ਇੱਕ ਸੈਂਕੜਾ ਬਣ ਗਿਆ, ਸੌ ਬਣ ਗਿਆ, hundred ਬਣ ਗਿਆ। ਤਾਂ ਇੱਥੇ ਆਪਾਂ ਲਿਖ ਦਾਂਗੇ ਇੱਕ, ਠੀਕ ਹੈ ਜੀ। ਇੱਥੇ ਆਪਣੇ ਕੋਲੇ ਦਹਾਈ ਵੀ ਇੱਕ ਸੀ ਤੇ ਇਕਾਈਆਂ ਆਪਣੇ ਕੋਲੇ ਸੀਗੀਆਂ ਦੋ, ਤਾਂ ਕੀ ਬਣ ਗਿਆ ਇਹ? ਇੱਕ ਸੌ ਬਾਰਾਂ। ਹੁਣ ਦੇਖੋ, ਦੁਬਾਰੇ ਗੱਲ ਕਲੀਅਰ ਕਰਨ ਲੱਗੇ ਆ। ਇਕਾਈਆਂ ਆਪਣੀਆਂ ਵੰਜ ਇੱਕ ਇੱਕ ਕਰਕੇ ਆਪਾਂ ਨੌ ਤੱਕ ਇੱਥੇ ਰੱਖ ਸਕਦੇ ਹਾਂ। abacus ਦੇ ਵਿੱਚ, ਗਿਣਤਾਰੇ ਦੇ ਵਿੱਚ ਆਪਾਂ ਇੱਥੇ ਮੋਤੀ ਬਣਾਉਣੇ ਹੁੰਦੇ ਆ, ਆਪਾਂ ਨੌ ਤੱਕ ਲਾ ਸਕਦੇ ਹੁੰਦੇ ਆ। ਇੱਥੇ ਦਸ ਬਣ ਜਾਂਦੇ, ਉਹ ਦਹਾਈ ਬਣ ਗਈ ਨਾ, ਦਸ ਦਹਾਈ tens ਬਣ ਗਏ, ਤਾਂ tens ਵਾਲੇ ਖਾਨੇ ਚਲੇ ਜਾਣਗੇ। ਜਦੋਂ ਇਹ ਨੌ ਬਣ ਗਏ, ਇਹ ਦਸ ਬਣਨਗੇ, ਤਾਂ ਅਗਲੇ ਖਾਨੇ 'ਚ ਵਿੱਚ ਸੈਂਕੜਾ ਹੋ ਜਾਊਗਾ, ਇੱਕ ਸੈਂਕੜਾ। ਅੱਗੇ ਆਪਾਂ ਸਵਾਲ ਕਰਾਂਗੇ ਅੱਗੇ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਅਗਲੀਆਂ ਵੀਡੀਓ ਦੇ ਵਿੱਚ, ਉਹ ਤੁਹਾਨੂੰ ਸਾਰੇ ਤਰ੍ਹਾਂ ਦੀ ਕਲੈਰਿਟੀ ਹੋਈ ਨੇ। ਇੱਥੇ ਵੀ ਦੇਖੋ ਤੁਸੀਂ, ਇਕਾਈਆਂ ਮਤਲਬ ਇੱਕ ਇੱਕ, ਦਸ ਦਸ, ਸੌ ਸੌ। ਇਹ ਸੌ ਵਾਲਾ, ਠੀਕ ਹੈ, ਇਹ ਦਸ ਵਾਲਾ ਤੇ ਇਹ ਇੱਕ ਵਾਲਾ। ਜਦੋਂ ਕਿਸੇ ਵੀ ਰਕਮ ਨੂੰ ਆਪਾਂ ਪੜ੍ਹਦੇ, ਇਕਾਈ ਦਹਾਈ ਦੇਣੇ ਆ, ਸੱਜੇ ਪਾਸੋਂ ਸ਼ੁਰੂ ਕਰਨਾ, ਇਸ ਪਾਸੋਂ ਇਕਾਈ, ਦਹਾਈ, ਸੈਂਕੜਾ, Ones, tens, hundreds. ਤੋ ਗੱਲ ਤੁਹਾਨੂੰ ਕਲੀਅਰ ਹੋ ਗਈ ਹੋਊਗੀ। ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਿਣਤਾਰੇ abacus ਰਾਹੀਂ ਵੀ ਸਮਝਾਵਾਂਗੇ। ਵੀਡੀਓ 'ਚ ਬਣੇ ਰਹੋ ਤੇ ਅੰਤ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ ਸਮਝ ਲੱਗਿਆ ਜਾਂ ਨਹੀਂ ਲੱਗਿਆ। ਜੇ ਨਹੀਂ ਲੱਗਿਆ ਤਾਂ ਵੀ ਕਮੈਂਟ ਕਰਨਾ, ਜੇ ਲੱਗਿਆ ਤਾਂ ਵੀ ਕਰਨਾ। ਦੱਸਿਓ ਤੁਹਾਨੂੰ ਕਿਸ ਵਿਸ਼ੇ ਤੇ ਕਲੈਰਿਟੀ ਚਾਹੀਦੀ ਹੈ, ਆਪਾਂ ਅਗਲੀ ਵੀਡੀਓ ਦੇ ਵਿੱਚ ਉਸ ਨੂੰ ਕਵਰ ਕਰਾਂਗੇ। ਤੋ ਵੀਡੀਓ ਵਿੱਚ ਬਣੇ ਰਹੋ। ਹੁਣ abacus ਦੀ ਮਦਦ ਨਾਲ ਆਪਾਂ ਤੁਹਾਨੂੰ ਸਮਝਾਵਾਂਗੇ, ਗਿਣਤਾਰ ਦੀ ਮਦਦ ਨਾਲ, ਵੀ ਇਹ concept ਕਿਸ ਤਰ੍ਹਾਂ ਚੱਲਦਾ। ਪਿਆਰੇ ਬੱਚਿਓ, ਅਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਇਸ ਤਰ੍ਹਾਂ ਕਿ ਇਕਾਈ, ਦਹਾਈ, ਸੈਂਕੜਾ, Ones, tens and hundred ਨੂੰ ਕਿਵੇਂ ਲਿਖਣਾ। ਹੁਣ ਆਪਾਂ ਦੇਖਾਂਗੇ abacus ਦੀ ਮਦਦ ਨਾਲ, ਗਿਣਤਾਰੇ ਦੀ ਮਦਦ ਨਾਲ। ਆਪਾਂ ਨੂੰ ਸਕੂਲਾਂ ਵਿੱਚ ਸਮਝਾਇਆ ਦਿੱਤਾ ਜਾਂਦਾ ਵੀ ਜਿੰਨੇ ਮੋਤੀ ਪਾਏ ਆ ਤੇ ਓਨੇ ਆਪਾਂ ਇਹਦੇ ਨੀਚੇ ਲਿਖ ਦਿੰਦੇ ਹਾਂ। ਇਹਦੇ ਪਿੱਛੇ ਕਾਰਨ ਬਹੁਤ ਘੱਟ ਦੱਸਿਆ ਜਾਂਦਾ ਹੈ। ਸੋ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਕਾਰਨ ਇਹਦਾ ਕੀ ਹੈ, ਕਿਵੇਂ ਇਹਨੂੰ ਲਿਖਣਾ। ਤਾਂ ਮੰਨ ਲਓ ਆਪਣੇ ਕੋਲੇ ਕੱਲੀਆਂ ਕੱਲੀਆਂ ਖੁੱਲ੍ਹੀਆਂ ਚੀਜ਼ਾਂ ਇਕਾਈ ਵਾਲੀਆਂ, ਵੰਜ ਵਾਲੀਆਂ ਦੋ ਹੈ, ਤਾਂ ਆਪਾਂ ਇਹਦੇ ਵਿੱਚ ਦੋ ਮੋਤੀ ਜਿਹੜੇ ਹੈਗੇ ਆ ਪਾ ਦਿਆਂਗੇ। ਠੀਕ ਹੈ ਜੀ। ਹੁਣ ਆਪਣੇ ਕੋਲੇ ਟੈਨਜ਼ ਵਾਲੇ, ਦਸ ਦਸ ਵਾਲੇ ਜੋ ਪਿੱਛੇ ਬੰਡਲ ਬੰਨੇ ਸੀ ਆਪਾਂ ਇਸ ਵੀਡੀਓ ਦੇ ਵਿੱਚ, ਉਹ ਮੰਨ ਲਓ ਆਪਣੇ ਕੋਲੇ ਤਿੰਨ, ਇੱਕ, ਦੋ ਤੇ ਤਿੰਨ, ਆਪਣੇ ਕੋਲੇ ਤਿੰਨ ਪੈ ਗਏ। ਤੇ ਇੱਥੇ ਲਿਖਾਂਗੇ ਆਪਾਂ ਇਕਾਈ ਦੇ ਸਥਾਨ ਤੇ ਦੋ, ਟੈਨਜ਼ ਦਹਾਈ ਸਥਾਨ ਤੇ ਆਪਾਂ ਲਿਖਾਂਗੇ ਤਿੰਨ। ਹੁਣ ਆਪਣੇ ਕੋਲੇ ਸੈਂਕੜੇ ਵਾਲੇ ਮੰਨ ਲਓ ਆਪਣੇ ਕੋਲੇ ਦੋ ਬੰਡਲ ਵੱਡੇ ਵੱਜ ਗਏ ਆ, ਤਾਂ ਉੱਥੇ ਆਪਾਂ ਇੱਕ ਤੇ ਦੋ ਆਪਾਂ ਇੱਥੇ ਮੋਤੀ ਪਾਤੇ ਆ, ਤੇ ਇੱਥੇ ਆਪਾਂ ਬਣ ਗਿਆ ਸੈਂਕੜੇ ਵਾਲੇ ਦੋ ਬਣ ਗਏ, ਤਾਂ ਇਹ ਬਣ ਗਈ ਦੋ ਸੌ ਬੱਤੀ, ਟੂ ਹੰਡਰਡ ਥਰਟੀ ਟੂ, ਕਿਉਂਕਿ ਦੋ ਸੈਂਕੜੇ ਸੀ, ਤਿੰਨ ਦਸ ਵਾਲੇ ਸੀ ਤੇ ਦੋ ਆਪਣੇ ਕੋਲੇ ਕੱਲਾ ਕੱਲਾ ਰਹਿ ਗਿਆ, ਇਕਾਈ ਵਾਲੇ ਵੰਜ ਰਹਿ ਗਏ। ਤਾਂ ਵੀਡੀਓ ਤੋਂ ਪੂਰੀ ਤਰ੍ਹਾਂ ਕਲੀਅਰ ਹੈ ਕਿ ਇਹ ਮੈਥਡ ਕਿਵੇਂ ਕੰਮ ਕਰਦਾ। ਇਸ ਤੋਂ ਅੱਗੇ ਵੀ ਆਪਾਂ ਹਜ਼ਾਰ, ਦਸ ਹਜ਼ਾਰ ਤੇ ਲੱਖ ਤੇ ਇਹਦੋਂ ਅੱਗੇ ਵੀ ਚੱਲ ਸਕਦੇ ਹਾਂ।
ਤੁਹਾਨੂੰ concept ਕਲੀਅਰ ਹੋ ਗਿਆ ਕਿ ਇਸ ਤਰ੍ਹਾਂ ਅੱਗੇ ਚੱਲਣਾ ਹੈ। ਉਹ ਆਪਾਂ ਅਗਲੀਆਂ ਵੀਡੀਓ ਵਿੱਚ ਕਰਾਂਗੇ। ਅੱਗੇ math ਦੀਆਂ ਵੀਡੀਓ ਆਉਣਗੀਆਂ, ਜੋੜ ਘਟਾਓ ਦੀਆਂ, addition ਤੇ ਸਬਟ੍ਰੈਕਸ਼ਨ ਦੀਆਂ। ਉਹ 'ਚ ਦੇਖੋ ਤੁਸੀਂ ਵੀ ਕਿਸ ਤਰੀਕੇ ਨਾਲ ਤੁਹਾਨੂੰ ਆਪਾਂ ਸਮਝਾਉਣੇ ਆ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ। ਇਹ ਵੀਡੀਓ ਦੇਖ ਕੇ ਉਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੇਗੀ ਤੇ ਪਹਿਲੀ ਵਾਰੀ ਤੁਹਾਨੂੰ ਜੋੜ ਘਟਾਓ ਦੇ ਸਵਾਲ ਜਿਹੜੇ ਆ ਆਉਣ ਲੱਗਣਗੇ ਤੇ ਬਿਨਾਂ ਕਿਸੇ ਗਲਤੀ ਤੋਂ ਪੂਰਾ concept ਕਲੈਰਿਟੀ ਨਾਲ। ਜਿਹੜੇ ਕਹਿੰਦੇ ਆ ਤੁਹਾਨੂੰ math ਔਖਾ ਲੱਗਦਾ, ਇੱਕ ਵਾਰੀ ਉਹ ਵੀਡੀਓ ਜ਼ਰੂਰ ਚੈੱਕ ਕਰਿਓ। ਜਿਹੜੇ ਵੱਡੇ ਆ, ਜਿਹਨੂੰ math ਆਉਂਦਾ, ਤਾਂ ਉਹ ਵੀ ਜ਼ਰੂਰ ਚੈੱਕ ਕਰਨ ਤੇ ਫਿਰ ਦੇਖਿਓ ਵੀ ਵੀਡੀਓ 'ਚ ਕੋਈ ਨਵੀਂ ਗੱਲ ਦੱਸੀ ਗਈ ਹੈ ਕਿ ਨਹੀਂ। ਜੇ ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਦੱਸਿਓ ਜ਼ਰੂਰ। ਜੇ ਕੋਈ ਤੁਹਾਨੂੰ ਲੱਗਿਆ ਇਹ ਵਿੱਚ ਕਲੈਰਿਟੀ ਜ਼ਰੂਰਤ ਹੈ ਤਾਂ ਅਸੀਂ ਅੱਗੇ ਇੱਕ ਅੱਧੀ ਹੋਰ ਵੀਡੀਓ ਇਸ ਟੌਪਿਕ 'ਤੇ ਬਣਾ ਦਿਆਂਗੇ। ਤੇ ਪੰਜਾਬੀ ਦੀਆਂ ਵੀਡੀਓ ਪੂਰੀ ਪੰਜਾਬੀ ਸਿੱਖਣ ਲਈ ਆਪਾਂ ਬਣਾ ਚੁੱਕੇ ਹਾਂ, ਉਹ ਜ਼ਰੂਰ ਦੇਖਿਓ। ਨਵੀਂ ਵੀਡੀਓ ਵੀ ਆਪਾਂ ਪਾਵਾਂਗੇ ਤੇ ਅੰਗਰੇਜ਼ੀ ਦੀਆਂ ਵੀਡੀਓ ਵੀ ਆਪਾਂ ਪਾ ਚੁੱਕੇ ਹਾਂ, ਬੇਸ ਅੰਗਰੇਜ਼ੀ ਦੀਆਂ, ਤਾਂ ਉਹ ਜ਼ਰੂਰ ਚੈੱਕ ਕੀਤੇ ਜਾਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਕਿਉਂਕਿ ਇਹ ਸਾਰਾ ਤੁਹਾਡੇ ਲਈ ਚੈਨਲ ਹੈ, ਤੁਹਾਡੇ ਲਈ ਬਣਾਇਆ ਗਿਆ ਵਧੀਆ ਪੰਜਾਬੀ, math ਤੇ ਅੰਗਰੇਜ਼ੀ ਸਿੱਖਣ ਲਈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਪੂਰੀ ਦੇਖਿਆ ਕਰੋ ਕਿਉਂਕਿ ਮਨੋਰੰਜਨ ਦੇ ਨਾਲ ਨਾਲ ਪੜ੍ਹਾਈ ਬਹੁਤ ਜ਼ਰੂਰੀ ਆ। ਮਨੋਰੰਜਨ ਕਰਨ ਲਈ ਆਪਣੇ ਕੋਲੇ ਬੜੀਆਂ ਵੀਡੀਓ ਹੁੰਦੀਆਂ, ਤੋ ਕੰਮ ਦੀ ਵੀਡੀਓ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ, ਜ਼ਰੂਰ ਸਰਾਹਨਾ ਕਰਿਆ ਕਰੋ। ਅਸੀਂ ਹੋਰ ਬਹੁਤ ਸਾਰੀਆਂ ਵੀਡੀਓ ਦੇਣੇ ਆ, ਟਾਈਮ ਖਰਾਬ ਕਰਦੇ ਆ ਤੇ ਡਾਟਾ ਦੀ ਬਚਤ ਉੱਥੇ ਕਰ ਲਿਆ ਕਰੋ, ਇੱਥੇ ਨਾ ਕਰਿਆ ਕਰੋ। ਜ਼ਰੂਰ ਆਪਾਂ ਪੂਰਾ ਵੀਡੀਓ ਦੇਖ ਕੇ ਤੇ ਆਪਾਂ ਜਿਸ ਗੱਲ ਚੰਗੀ ਲੱਗੀ ਤਾਂ ਉਹਨੂੰ ਅੱਗੇ ਜ਼ਰੂਰ ਆਪਾਂ ਪਹੁੰਚਾਉਣਾ। ਚੰਗੀਆਂ ਚੀਜ਼ਾਂ ਨੂੰ ਜ਼ਰੂਰ ਤੁਸੀਂ ਐਪਰੀਸ਼ੀਏਟ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਪੰਜਾਬੀ ਮਾਂ ਬੋਲੀ ਜਿੰਦਾਬਾਦ, Meri Boli Punjabi.